ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਖੀ ਸੁਖਾ ਸਿੰਘ ਕੀ ਸੁਨਿਏ ਮਨ ਚਿਤ ਲਾਏ ਮਾੜੀ ਕੰਬੋ ਕੀ ਪਿੰਡ ਤਰਖਾਣਾ ਦੇ ਘਰ ਇੱਕ ਬਾਲ ਪੈਦਾ ਹੋਇਆ ਜਿਸ ਦਾ ਨਾਂ ਸੁਖਾ ਸਿੰਘ ਰੱਖਿਆ ਗਿਆ ਸਾਖੀ ਅੱਗੇ ਇਉਂ ਤੁਰੀ ਓਨੇ ਦਿਨੀ ਪਿੰਡਾਂ ਵਿੱਚ ਭਾਵੇਂ ਚੋਰੀ ਚੋਰੀ ਹੀ ਸਹੀ ਪਰ ਸਿੰਘਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਸਨ ਫਲਾਣੀ ਥਾਂ ਮੁੱਠੀ ਪਰ ਸਿੰਘਾਂ ਨੇ ਸੈਂਕੜੇ ਪਠਾਨ ਮਾਰ ਦਿੱਤੇ ਜਾਂ ਕਿਤੇ ਹੋਰ ਇਕੱਲੇ ਸਿੰਘ ਨੇ ਮੁਗਲਾਂ ਦੇ ਘੋੜੇ ਲੁੱਟ ਲਿਆਂਦੇ ਇਹ ਗੱਲ ਆਮ ਲੋਕਾਂ ਦੀ ਆਮ ਗੱਲਬਾਤ ਦਾ ਖਾਸ ਹਿੱਸਾ ਸਨ ਸਿੰਘਾਂ ਦੀ ਸੂਰਬੀਰਤਾ ਬਾਰੇ ਸੁਣ ਕੇ ਸੁਖਾ ਸਿੰਘ ਦੇ ਮਨ ਵਿੱਚ ਖਾਲਸੇ ਪੰਥ ਵਿੱਚ ਸ਼ਾਮਲ ਹੋਣ ਦਾ ਚਾਅ ਪੈਦਾ ਹੋ ਗਿਆ ਤੇ ਉਸ ਨੇ ਅੰਮ੍ਰਿਤਸਰ ਸਾਹਿਬ ਜਾ ਕੇ ਖੰਡੇ ਬਾਟੇ ਦੀ ਪਹੁੰਚ ਲੈ ਲਈ ਬਾਟਾ ਤਿਆਰ ਕਰਨ ਵਾਲੇ ਪੰਜ ਸਿੰਘਾਂ ਵਿੱਚ ਭਾਈ ਮਨੀ ਸਿੰਘ ਵੀ ਸ਼ਾਮਲ ਸਨ 12 ਸਾਲਾਂ ਦੇ ਸੁੱਖਾ ਸਿੰਘ ਦਾ ਮਾਪਿਆਂ ਵਿਆਹ ਕਰ ਦਿੱਤਾ। ਭਾਵੇਂ ਮੁਕਲਾਵਾ ਹਜੇ ਨਹੀਂ ਲਿਆਂਦਾ ਸੀ। ਜਿੱਥੇ ਕਿਤੇ ਵੀ ਸਿੰਘਾਂ ਦੇ ਦੀਵਾਨ ਦੀ 10 ਪੈਂਦੀ ਸੁੱਖਾ ਸਿੰਘ ਜ਼ਰੂਰ ਉੱਥੇ ਪਹੁੰਚਦਾ ਸੀ। ਉਨੇ ਦਿਨੀ ਆਸਾ ਦੀ ਵਾਰ ਦੀ ਚੌਂਕੀ ਵਿੱਚ ਸਿੰਘ ਵਖ-ਵਖ ਥਾਂ ਹੀ ਲਾਉਂਦੇ ਸਨ। ਸੁੱਖਾ ਸਿੰਘ ਆਸਾ ਕੀ ਵਾਰ ਦਾ ਕੀਰਤਨ ਸੁਣਨ ਜਾਣ ਲੱਗਾ। ਸਿੰਘਾਂ ਵਿੱਚ ਪਛਾਣ ਵਧਣ ਲੱਗੀ ਤੇ ਸਿੰਘ ਘਰ ਵੀ ਆਉਣ ਜਾਣ ਲੱਗ ਪਏ। ਘਰ ਆਏ ਸਿੰਘਾਂ ਦੀ ਜੀ ਜਾਣ ਨਾਲ ਸੇਵਾ ਕਰਦਾ ਲੰਗਰ ਪਾਣੀ ਚਾਉ ਨਾਲ ਛਕਾਉਂਦਾ। ਜੇ ਸਿੱਖਾਂ ਦੇ ਹਮਾਇਤਿਆਂ ਦੀ ਗਿਣਤੀ ਪਿੰਡਾਂ ਵਿੱਚ ਸੀ ਤਾਂ ਮੁਗਲਾਂ ਦੇ ਚੁਗਲ ਵੀ ਘਟ ਨਹੀਂ ਸਨ ਕਿਸੇ ਨੇ ਦਰੋਗੇ ਨੂੰ ਜਾਲ ਉੱਤੀ ਲਾਤੀ ਤੇ ਸਿਪਾਹੀ ਸੁੱਖਾ ਸਿੰਘ ਨੂੰ ਫੜਨ ਲਈ ਆ ਗਏ ਕੁਦਰਤਨ ਉਸ ਦਿਨ ਸੁੱਖਾ ਸਿੰਘ ਘਰ ਨਹੀਂ ਸੀ ਪਰ ਮਾਪਿਆਂ ਨੂੰ ਚੇਤਾਵਨੀ ਜ਼ਰੂਰ ਮਿਲ ਗਈ ਕਿ ਆਪਣੇ ਪੁੱਤਰ ਨੂੰ ਨੱਥ ਪਾਉਣ ਸੁੱਖਾ ਸਿੰਘ ਹੁਣ ਘਰ ਛੱਡ ਕੇ ਸਿੰਘਾਂ ਦੇ ਜਥੇ ਵਿੱਚ ਰਹਿਣ ਲੱਗ ਪਿਆ ਮਾਤਾ ਪਿਤਾ ਲਈ ਸਗੋਂ ਹੋਰ ਪਰੇਸ਼ਾਨੀ ਦਾ ਸਬਬ ਬਣ ਗਿਆ ਕਿ ਪੁੱਤਰ ਘਰ ਹੀ ਤਿਆਗ ਗਿਆ ਹੈ ਉਨਾ ਸੁਖਾ ਸਿੰਘ ਨੂੰ ਲੱਭ ਕੇ ਲਿਆਉਣ ਦੀ ਕੋਸ਼ਿਸ਼ ਕੀਤੀ ਤੂੰ ਵਾਪਸ ਘਰ ਪਰ ਤਾ ਪੁੱਤਰਾ ਆਪਾਂ ਕੰਮੀ ਕਮੀਨ ਲੋਕ ਹਾਂ ਸਾਡਾ ਸਿੰਘਾਂ ਨਾਲ ਕੀ ਕੰਮ ਅਸੀਂ ਖਾਲਸੇ ਬਣ ਕੇ ਕੀ ਲੈਣਾ ਹੈ ਮਾਪੇ ਬੋਲੇ ਮਹਾਰਾਜ ਕਹਿ ਗਏ ਹਨ ਕਿ ਪਾਤਸ਼ਾਹੀ ਖਾਲਸੇ ਨੂੰ ਦੇਣੀ ਹੈ ਸੋ ਖਾਲਸੇ ਦਾ ਦਾਵਾ ਹੈ ਰਾਜ ਭਾਗ ਤੇ ਸੁਖਾ ਸਿੰਘ ਨੇ ਜਵਾਬ ਦਿੱਤਾ ਅਸੀਂ ਗਰੀਬਾਂ ਨੇ ਕੀ ਪਾਤਸ਼ਾਹੀਆਂ ਲੈਣੀਆਂ ਨੇ ਸੁਖਿਆ ਅਸੀਂ ਰੋਜ਼ ਕਮਾ ਕੇ ਖਾਣ ਵਾਲੇ ਲੋਕ ਹਾਂ ਗਰੀਬਾਂ ਨੂੰ ਦੋ ਡੰਗ ਰੋਟੀ ਬਥੇਰੀ ਪਾਤਸ਼ਾਹियां ਸਾਹਮਣ ਪਾਤਸ਼ਾਹੀਆਂ ਵਾਲੇ ਪਿਤਾ ਬੋਲਿਆ ਮੁਗਲਾਂ ਦੀ ਸਲਤਨਤ 4 ਦਿਨਾਂ ਦੀ ਪ੍ਰਾਣੀ ਹੈ ਖਾਲਸੇ ਨੇ ਤਖਤਾਂ ਪਲਟ ਦੇਣਾ ਹੈ ਤੇ ਆਪ ਰਾਜ ਕਰਨਾ ਹੈ ਸੁੱਖਾ ਸਿੰਘ ਕਿਤੇ ਹੋਰ ਖਲੋਤਾ ਸੀ ਰਾਜ ਭਾਗ ਜੇ ਲੈ ਵੀ ਲਿਆ ਤਾਂ ਕਰਨਾ ਤਾਂ ਜੱਟਾਂ ਨੇ ਹੈ ਪੁੱਤਰਾ ਉਹਨਾਂ ਦਾ ਹੀ ਹੱਕ ਹੈ ਤਿਰਖਾਣਾ ਨੂੰ ਕੌਣ ਬਾਦਸ਼ਾਹ ਬਣ ਦਿੰਦਾ ਹੈ ਆਪਾਂ ਨੂੰ ਨਿੱਤ ਦੀ ਮਜ਼ਦੂਰੀ ਮਿਲਦੀ ਰਹੇ ਉਹ ਬਹੁਤ ਹੈ ਅਸੀਂ ਉਸੇ ਵਿੱਚ ਹੀ ਪਾਤਸ਼ਾਹਾਂ ਇਸੀ ਤਰ੍ਹਾਂ ਮਾਪੇ ਕਿੰਨਾ ਚਿਰ ਸੁੱਖਾਂ ਨੂੰ ਸਮਝਾਉਂਦੇ ਰਹੇ। ਹੋਰ ਕੋਈ ਚਾਰਾ ਨਾ ਚੱਲਦਾ ਦੇਖ ਕੇ ਉਹਨਾਂ ਨੇ ਜਥੇਦਾਰ ਨੂੰ ਕਿਹਾ ਕਿ ਇਸ ਦਾ ਵਿਆਹ ਹੋ ਚੁੱਕਾ ਹੈ। ਮੁਕਲਾਵੇ ਵਾਲੀ ਇਹਨੂੰ ਪੇਕੇ ਬੈਠੀ ਉਡੀਕ ਰਹੀ ਹੈ। ਬਸ ਇੱਕ ਵਾਰ ਮੁਕਲਾਵਾ ਲੈ ਆਵੇ ਫੇਰ ਭਾਵੇਂ ਪਰਤ ਕੇ ਇੱਥੇ ਹੀ ਆ ਜਾਵੇ। ਜਥੇਦਾਰ ਦੇ ਹੁਕਮ ਦੇ ਬੱਧੇ ਸੁੱਖਾ ਸਿੰਘ ਨੂੰ ਉਹਨਾਂ ਘਰ ਲੈ ਜਾਂਦਾ। ਰਾਤ ਨੂੰ ਮਾਪਿਆਂ ਨੇ ਸੁੱਖੇ ਵਿੱਚ ਕੋਈ ਨਸ਼ਾ ਮਿਲਾ ਕੇ ਪਿਆ ਦਿੱਤਾ ਤੇ ਸੁੱਖਾ ਸਿੰਘ ਦੀ ਸੁੱਧ ਬੁੱਧ ਜਾਂਦੀ ਰਹੀ। ਉਹਨਾਂ ਛੇ ਵਿੱਚ ਬੇਹੋਸ਼ ਹੋ ਗਿਆ ਤਾਂ 나ਈ ਸੱਦ ਕੇ ਉਸਦੇ ਕੇਸ ਕਤਲ ਕਰਵਾ ਦਿੱਤੇ ਕਿੱਥੇ ਤਾਂ ਸਵੇਰ ਨੂੰ ਸੁੱਖਾ ਸਿੰਘ ਨੂੰ ਸੁਰਤ ਆਉਣੀ ਸੀ ਪਰ ਭਾਣਾ ਵਾਪਰਿਆ ਦੇਖ ਕੇ ਉਸ ਦੀ ਸੁਰਤ ਤਾਂ ਸਗੋਂ ਹੋਰ ਜਾਂਦੀ ਰਹੀ ਉਸ ਦੀਆਂ ਅੱਖਾਂ ਵਿੱਚੋਂ ਮਾਪਿਆਂ ਲਈ ਕ੍ਰੋਧ ਦਿਸ ਰਿਹਾ ਸੀ ਸੁੱਖਾ ਸਿੰਘ ਨੂੰ ਕੁਝ ਵੀ ਨਹੀਂ ਸੁੱਝਿਆ ਤੇ ਉਸ ਨੇ ਘਰੋਂ ਭੱਜ ਕੇ ਪਿੰਡ ਦੇ ਖੂਬ ਵਿੱਚ ਛਾਲ ਮਾਰ ਦਿੱਤੀ ਕੋਲ ਖਲੋਤੇ ਲੋਕਾਂ ਨੇ ਬਚਾਉਣ ਲਈ ਰਸਾ ਖੂਬ ਵਿੱਚ ਲਮਕਾਇਆ ਪਰ ਸਿੰਘ ਨੇ ਬਚਣ ਲਈ ਤਾਂ ਛਾਲ ਮਾਰੀ ਹੀ ਨਹੀਂ ਸੀ ਉਸ ਨੇ ਸੁੱਸਣਾ ਨਾ ਫੜਿਆ ਉਹ ਤਾਂ ਸਗੋਂ ਪੁੱਠਾ ਸਿੱਧਾ ਹੋ ਕੇ ਡੁੱਬਣ ਦੀ ਕੋਸ਼ਿਸ਼ ਕਰ ਰਿਹਾ ਸੀ ਸੁਖਾ ਸਿੰਘ ਦੇ ਭਰਾ ਨੇ ਉਸ ਨੂੰ ਬਚਾਉਣ ਲਈ ਛਾਲ ਮਾਰੀ ਪਰ ਸੁਖਾ ਸਿੰਘ ਬਾਹਰ ਆਉਣ ਲਈ ਤਿਆਰ ਨਹੀਂ ਸੀ ਐਨੇ ਨੂੰ ਇੱਕ ਸਿੰਘ ਖੂਹ ਕੋਲ ਆਏ ਤੇ ਰੋਲੇ ਦਾ ਕਾਰਨ ਪੁੱਛਿਆ ਲੋਕਾਂ ਨੇ ਹਕੀਕਤ ਖੋਲ ਕੇ ਦੱਸੀ ਪਤਿਤ ਹੋ ਕੇ ਮਰਨ ਨਾਲੋਂ ਚੰਗਾ ਹੈ ਗੁਰਸਿੱਖੀ ਕਮਾ ਕੇ ਦੇਹ ਤਿਆਗ ਕਰ ਇਸ ਤਰ੍ਹਾਂ ਖੂਹ ਵਿੱਚ ਡੁੱਬ ਕੇ ਮਰਨਾ ਤੇਰੇ ਜਿਹੇ ਚੋਬਰ ਨੂੰ ਨਹੀਂ ਸੋਭਦਾ ਮਰਨਾ ਹੈ ਤਾਂ ਕਿਸੇ ਤੁਰਕ ਦੇ ਸਿਰ ਚੜ੍ਹ ਕੇ ਮਰ ਕੂਬ ਨਾਲ ਟੱਕਰ ਲੈ ਕੇ ਸ਼ਹਾਦਤ ਪ੍ਰਾਪਤ ਕਰ ਲੋਕਾਂ ਤੇ ਜ਼ੁਲਮ ਕਰਨ ਵਾਲੇ ਕਿਸੇ ਦੁਸ਼ਟ ਦਾ ਸੋਧਾ ਲਾ ਲੋੜਵੰਦਾਂ ਦੀ ਸੇਵਾ ਕਰਕੇ ਸਿੱਖੀ ਕਮਾ ਸਿੰਘੇ ਬਚਨ ਬੋਲਦਾ ਹੋਇਆ ਅੱਗੇ ਲੰਘਿਆ ਤੇ ਸੁਖਾ ਸਿੰਘ ਨੂੰ ਰਾਹ ਦਿਖਾ ਗਿਆ ਉਹ ਸੋਚਣ ਲੱਗਾ ਕਿ ਉਸਨੇ ਮਰਨਾ ਤਾਂ ਮਿੱਥ ਕੇ ਹੀ ਖੂਬ ਚ ਛਾਲ ਮਾਰੀ ਸੀ ਪਰ ਜੇ ਮੌਤ ਨਹੀਂ ਆਈ ਤਾਂ ਜ਼ਰੂਰ ਕੋਈ ਕਾਰਨ ਹੋਵੇਗਾ ਕੀ ਪਤਾ ਮਹਾਰਾਜ ਮੇਰੇ ਤੋਂ ਕੋਈ ਵੱਡੀ ਸੇਵਾ ਲੈ ਲੈਣ ਕਿਉਂ ਮੈਂ ਇੱਥੇ ਆਪਣੀ ਜਾਨ ਬ्यर्थ ਗਵਾਵਾਂ ਕਿ ਉਹਨਾਂ ਸ਼ਹਾਦਤ ਕਮਾਉਣ ਦਾ ਉਦਦਮ ਕਰਾਂ ਐਸੇ ਖਿਆਲਾਂ ਨੇ ਸੁੱਖਾ ਸਿੰਘ ਨੂੰ ਖੂਬ ਵਿੱਚੋਂ ਬਾਹਰ ਕੱਢ ਲਿਆਂਦਾ ਪਿੰਡ ਦੇ ਪੰਚ ਦੀ ਨਸਲੀ ਘੋੜੀ ਲੈ ਕੇ ਉਹ ਜੰਗਲ ਵਿੱਚ ਡੇਰੇ ਲਾਈ ਬੈਠੇ ਬਾਬਾ ਸ਼ਾਮ ਸਿੰਘ ਦੇ ਜਥੇ ਵਿੱਚ ਸ਼ਾਮਲ ਹੋ ਗਿਆ ਬਾਬਾ ਸ਼ਾਮ ਸਿੰਘ ਤੋਂ ਹੀ ਉਸਨੇ ਖੰਡੇ ਦੀ ਪੌਹਲ ਮੋੜ ਲੈ ਲਈ ਛੋਟੇ ਪੁਜੰਗੀ ਦੀ ਦ੍ਰਿੜਤਾ ਦੇਖ ਕੇ ਬਾਬਾ ਸ਼ਾਮ ਸਿੰਘ ਦਾ ਉਸ ਨਾਲ ਬਹੁਤ ਪਿਆਰ ਹੋ ਗਿਆ ਸੁਖਾ ਸਿੰਘ ਦੇ ਮਨ ਵਿੱਚ ਫੁਰਨਾ ਆਇਆ ਕਿ ਪਿੰਡ ਦੇ ਪੰਚ ਦੀ ਜਿਹੜੀ ਘੋੜੀ ਪਾਣੀ ਪਿਉਉਣ ਦੇ ਬਹਾਨੇ ਭਜਾ ਲੈਂਦੀ ਹੈ ਉਸ ਦੀ ਕੀਮਤ ਜ਼ਰੂਰ ਪਿੰਡ ਭੇਜਣੀ ਹੈ ਉਸ ਨੇ ਸਿਰ ਤੇ ਜਟਕਾ ਜਿਹਾ ਮੰਡਾਸਾ ਮਾਰਿਆ ਤੇ ਲਾਹੌਰ ਨੂੰ ਚੱਲ ਪਿਆ ਛੋਟੇ ਖਿਲਰੇ ਕੇਸ ਮੰਡਾਸੇ ਵਿੱਚੋਂ ਬਾਹਰ ਦਿਸ ਰਹੇ ਸਨ ਇਸ ਤਰ੍ਹਾਂ ਜੱਟ ਬੂਟਾਂ ਵਾਲੇ ਭੇਸ ਵਿੱਚ ਉਸ ਨੂੰ ਕੋਈ ਵੀ ਸਿੰਘ ਕਰਕੇ ਪਛਾਣ ਨਾ ਸਕਿਆ ਘੋੜੀ ਲੈ ਕੇ ਉਹ ਸੁਨਿਆਰਿਆਂ ਦੇ ਇੱਕ ਬਾਜ਼ਾਰ ਵਿੱਚ ਵੜ ਗਿਆ ਸੋਨੇ ਦੀਆਂ ਮੋਹਰਾਂ ਨਾਲ ਭਰੀਆਂ ਥੈਲੀਆਂ ਲੈ ਕੇ ਲੋਕ ਇਧਰ ਉਧਰ ਜਾ ਰਹੇ ਸਨ। ਇੱਕ ਵਪਾਰੀ ਮੋਢੇ ਪਾਈ ਮੋਹਰਾਂ ਦੀ ਥੈਲੀ ਖੋਹ ਕੇ ਸੁੱਖਾ ਸਿੰਘ ਨੇ ਘੋੜੇ ਦੀ ਪਿੱਠ ਤੇ ਧਰ ਲਈ ਤੇ ਪੱਲਾ ਵਿੱਚ ਅੱਖਾਂ ਓਲੇ ਹੋ ਗਿਆ। ਜਦੋਂ ਬਾਜ਼ਾਰ ਵਿੱਚ ਰੌਲਾ ਪਿਆ ਉਦੋਂ ਨੂੰ ਤਾਂ ਉਹ ਲਾਹੌਰ ਪਾਰ ਕਰਕੇ ਜੰਗਲ ਵਿੱਚ ਪ੍ਰਵੇਸ਼ ਕਰ ਗਿਆ ਸੀ। ਉਸਨੇ ਸਿੰਘਾਂ ਤੋਂ ਘੋੜੀ ਦਾ ਮੁੱਲ ਪਵਾਇਆ ਤਾਂ ਸਭ ਨੇ ਲਗਭਗ 300 ਕੀਮਤ ਤੈਅ ਕੀਤੀ। ਉਸਨੇ 300 ਰੁਪਈਆ ਪਿੰਡ ਦੇ ਪੰਚ ਨੂੰ ਭੇਜਿਆ। ਤੇ ਨਾਲ ਹੀ ਸੁਨੇਹਾ ਵੀ ਕਿ ਪਿੰਡੋਂ ਕਾਲੀ ਨਾਲ ਨਿਕਲਣ ਕਰਕੇ ਹੋਰ ਕੋਈ ਚਾਰਾ ਨਹੀਂ ਸੀ ਸੋ ਉਸ ਨੂੰ ਘੋੜੀ ਚੋਰੀ ਲਜਾਣੀ ਪਈ ਬਾਕੀ ਬੱਚ ਦੀ ਮਾਇਆ ਉਸਨੇ ਖਾਲਸੇ ਦੇ ਲੰਗਰ ਵਿੱਚ ਪਾ ਦਿੱਤੀ ਇਸ ਤਰ੍ਹਾਂ ਜਦ ਵੀ ਕਦੇ ਖਾਲਸੇ ਨੂੰ ਮਾਇਆ ਦੀ ਕੋਈ ਤੰਗੀ ਆਉਂਦੀ ਤਾਂ ਸੁਖਾ ਸਿੰਘ ਕੱਲਾ ਹੀ ਚੁੱਪਚੀ ਪੀਤੇ ਜਿਵੇਂ ਲਾਹੌਰ ਦਾ ਗੇੜਾ ਮਾਰ ਆਉਂਦਾ ਕਈ ਵਾਰ ਸਪਾਹੀਆਂ ਨਾਲ ਝੜੱਪਾਂ ਵੀ ਹੋ ਜਾਂਦੀਆਂ ਫੇਰ ਉਹ ਮੋਹਰਾਂ ਦੇ ਨਾਲ ਘੋੜੇ ਵੀ ਲੈ ਆਉਂਦਾ ਸ਼ਾਸਤਰ ਵਿੱਦਿਆ ਵਿੱਚ ਸੁਖਾ ਸਿੰਘ ਨੇ ਮਹਾਰਤ ਹਾਸਲ ਕਰ ਲਈ ਸੀ ਬੰਦੂਕ ਚਲਾਉਣ ਵਿੱਚ ਤਾਂ ਉਹ ਉਸਤਾਦ ਹੋ ਗਿਆ ਸੀ ਤੀਰ ਦਾ ਨਿਸ਼ਾਨਾ ਵੀ ਉਸਤਾਦ ਅਚੂਕ ਸੀ ਨੇਜਾ ਸੇਲਾ ਬਰਛੀ ਕਟਾਰ ਤਲਵਾਰ ਗੱਲ ਕੀ ਕੋਈ ਐਸਾ ਸ਼ਸਤਰ ਨਹੀਂ ਸੀ ਜਿਸ ਵਿੱਚ ਉਸ ਨੂੰ ਕੋਈ ਟੱਕਰ ਦੇ ਸਕੇ ਤੁਰਕਾਂ ਤੇ ਉਹਨਾਂ ਦੇ ਟੁੱਕੜ-ਪੋਚਾਂ ਵਿੱਚ ਸੁਖਾ ਸਿੰਘ ਸੂਰਬੀਰਾਂ ਦਾ ਤਾਜ ਦੇ ਨਾਮ ਨਾਲ ਮਸ਼ਹੂਰ ਹੋ ਗਿਆ ਸੀ ਹਾਰ ਨੇ ਤਾਂ ਕਦੇ ਉਸ ਨੂੰ ਮੂੰਹ ਹੀ ਨਹੀਂ ਦਿਖਾਇਆ ਸੀ ਜਿੱਤ ਨੇ ਕਦੇ ਉਸ ਨੂੰ ਪਿੱਠ ਨਹੀਂ ਭਵਾਈ ਸੀ ਖਾਲਸੇ ਦੇ ਸਜੇ ਦੀਵਾਨ ਵਿੱਚ ਸੁਖਾ ਸਿੰਘ ਨੂੰ ਆਦਰ ਨਾਲ ਮੂਰਲੀ ਕਤਾਰ ਵਿੱਚ ਬਿਠਾਇਆ ਜਾਂਦਾ ਪਰ ਉਹ ਪੱਖੇ ਦੀ ਸੇਵਾ ਕਰਕੇ ਖੁਸ਼ੀ ਪਾਉਂਦਾ ਤੇ ਹਾਇ ਸਿੰਘਾਂ ਲਈ ਪਾਣੀ ਦੀਆਂ ਮਸ਼ਕਾਂ ਭਰ-ਭਰ ਕੇ ਲਿਆਉਂਦਾ ਸਰਦੀਆਂ ਵਿੱਚ ਜਥਿਆਂ ਲਈ ਲੱਕੜਾਂ ਤੇ ਹੋਰ ਬਾਲਣ ਦੀ ਸੇਵਾ ਕਰਦਾ ਤੁਰਕਾਂ ਦੇ ਖਜ਼ਾਨੇ ਲੁੱਟ ਕੇ ਖਾਲਸੇ ਦੇ ਲੰਗਰਾਂ ਨੂੰ ਚੱਤੇ ਪਹਿਰ ਜਾਰੀ ਰੱਖਦਾ ਠੱਕੇ ਸਿੰਘਾਂ ਦੇ ਸਰੀਰ ਮੰਡ ਦਾ ਪਾਣੀ ਨਾਲ ਪੈਰ ਧਵਾਉਂਦਾ ਸਿੰਘਾਂ ਦੇ ਦਾਤਣ ਕੁਰਲਾ ਕਰਨ ਵੇਲੇ ਪਾਣੀ ਦਾ ਗੜਵਾ ਫੜ ਕੇ ਕੋਲ ਖਲੋਤਾ ਰਹਿੰਦਾ ਸਿੰਘਾਂ ਦੇ ਇਸ਼ਨਾਨ ਲਈ ਪਾਣੀ ਦੇ ਡੋਲੂ ਭਰ-ਭਰ ਲਿਆਉਂਦਾ ਇਥੋਂ ਤੱਕ ਕਿ ਬਜ਼ੁਰਗ ਸਿੰਘਾਂ ਦੇ ਕਸ਼ੈਰੇ ਵੀ ਆਪ ਧੋ ਕੇ ਸਿਕਾਉਂਦਾ ਸੁਖਾ ਸਿੰਘ ਕੀਰਤਨ ਵੀ ਕਮਾਲ ਕਰਦਾ ਸੀ ਰਬਾਬ ਉੱਤੇ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸੰਗਤਾਂ ਨੂੰ ਆਸਾ ਕੀ ਵਾਰ ਸਰਵਣ ਕਰਵਾਉਂਦਾ ਜੰਗੀ ਕਮਰ ਕੱਸਾ ਸੁਖਾ ਸਿੰਘ ਦੇ ਹਰ ਵੇਲੇ ਕੱਸਿਆ ਰਹਿੰਦਾ ਸੀ ਕਿਸੇ ਵੀ ਮਾਰ ਉੱਤੇ ਜਾਣ ਵਾਲੇ ਸਿੰਘਾਂ ਵਿੱਚ ਸਭ ਤੋਂ ਮੂਰੇ ਹੁੰਦਾ ਸੀ ਜਥੇ ਵਿੱਚ ਸੁਖੇ ਸਿੰਘ ਦਾ ਬਹੁਤ ਸਤਕਾਰ ਵੱਧ ਗਿਆ ਸੀ ਪਰ ਆਪਣੇ ਪੁੱਤਰਾਂ ਪੁੱਤਰੀਆਂ ਨੂੰ ਮਿਲਣਾ ਇਹ ਮਾਪੇ ਸੁੱਖਾ ਸਿੰਘ ਨੂੰ ਮਿਲੇ ਬਿਨਾ ਘਰ ਨਾ ਪਰਤਦੇ ਉਸ ਨੂੰ ਘਰ ਚਰਨ ਪਾਉਣ ਲਈ ਸੱਦਾ ਵੀ ਦਿੰਦੇ ਸੁੱਖਾ ਸਿੰਘ ਦੇ ਮਾਤਾ ਪਿਤਾ ਵੀ ਕਦੇ ਕਦੇ ਮਿਲਣ ਆ ਜਾਂਦੇ ਹਰ ਵਾਰ ਉਹ ਉਸ ਨੂੰ ਸਿੰਘਾਂ ਤੋਂ ਕਹੋਂਦੇ ਕਿ ਮੁਕਲਾਵੇ ਵਾਲੀ ਉਡੀਕਦੀ ਹੈ ਮੁਕਲਾਵਾ ਲੈ ਆਵੇ ਪਰ ਸੁੱਖਾ ਸਿੰਘ ਕੋਰੀ ਨਾ ਕਰ ਦਿੰਦਾ ਤੇ ਉਹਨਾਂ ਨੂੰ ਪਿਛਲਾ ਵਾਕਾ ਚੇਤੇ ਕਰਵਾਉਂਦਾ ਮਾਪੇ ਆਪਣੇ ਕੀਤੇ ਤੇ ਸ਼ਰਮਸਾਰ ਹੁੰਦੇ ਜਦੋਂ ਕਈ ਵਾਰ ਮਾਪੇ ਨਿਮੋ ਝੂਨੇ ਹੋ ਕੇ ਵਾਪਸ ਪਰਤੇ ਤਾਂ ਜਥੇਦਾਰ ਬਾਬਾ ਸ਼ਾਮ ਸਿੰਘ ਜੀ ਨੇ ਸੁੱਖਾ ਸਿੰਘ ਨੂੰ ਬੁਲਾ ਕੇ ਕਿਹਾ ਦੇਖ ਪੁੱਤਰਾ ਹੁਣ ਤੂੰ ਬਲੀ ਸੂਰਮਾ ਹੈ ਕੋਈ ੱਤਕਾ ਨਹੀਂ ਕਰ ਸਕਦਾ ਤੇਰੇ ਨਾਲ ਪਰ ਹਰ ਵਾਰ ਮਾਪੇ ਖਾਲਸੇ ਦੇ ਦਰਬਾਰੋਂ ਖਾਲੀ ਹੱਥ ਪਰਤੇ ਹਨ ਸਾ ਤੋਂ ਦੇਖ ਨਹੀਂ ਹੁੰਦੇ ਜਾਂ ਮੇਰਾ ਸ਼ੇਰ ਮੁਕਲਾਵਾ ਲੈ ਕੇ ਵਾਪਸ ਪਰਤਾ ਨਹੀਂ ਸਤਿਵਚਨ ਬਾਬਾ ਜੀ ਕਹੇ ਕਿ ਸੁੱਖਾ ਸਿੰਘ ਮੁਕਲਾਵਾ ਲੈਂਡ ਚਲਾ ਗਿਆ ਪਰ ਉਹ ਘਰ ਰਹਿਦਾ ਨਹੀਂ ਸੀ ਕਦੇ ਕਿਤੇ ਹਨੇਰ ਸਵੇਰ ਗੇੜਾਂ ਮਾਰ ਆਉਂਦਾ ਸੀ ਬਾਕੀ ਸਾਰਾ ਸਮਾਂ ਜਥੇ ਦੀ ਸੇਵਾ ਵਿੱਚ ਹੀ ਗੁਜ਼ਰਦਾ ਕੁਝ ਸਮਾਂ ਪਾ ਕੇ ਸੁੱਖਾ ਸਿੰਘ ਦੇ ਘਰ ਬੱਚੀ ਨੇ ਜਨਮ ਲਿਆ ਉਨ ਹੀ ਦਿਨੀ ਪਿੰਡਾਂ ਵਿੱਚ ਕੁੜੀਆਂ ਜੰਮਦੀਆਂ ਮਾਰ ਦਿੰਦੇ ਸਨ ਕੁਝ ਇਸ ਡਰੋਂ ਕਿ ਤੁਰਕ ਨਾ ਚੁੱਕ ਕੇ ਲੈ ਜਾਣ ਤੇ ਬਾਕੀ ਇਸ ਕਰਕੇ ਕਿ ਵਿਆਹ ਨਹੀਂ ਪਵੇਗੀ ਖਰਚਾ ਕਰਵਾਏਗੀ ਹੁਣ ਇਹ ਤਾਂ ਪਰਮਾਤਮਾ ਜਾਣਦਾ ਹੈ ਕਿ ਕਿਵੇਂ ਤੇ ਕੀਨੇ ਪਰ ਸੁੱਖਾ ਸਿੰਘ ਦੀ ਧੀ ਵੀ ਜੰਮਦੀ ਮਰ ਗਈ ਪਤਾ ਨਹੀਂ ਆਪਣੀ ਮੌਤੇ ਜਾਂ ਕਿਸੇ ਨੇ ਆਪ ਮਾਰ ਦਿੱਤਾ ਇਹ ਗੱਲ ਪੰਥ ਕੋਲ ਪੁੱਜ ਗਈ ਕਿ ਸੁਖਾ ਸਿੰਘ ਦੀ ਧੀ ਨੂੰ ਜੰਮਦੀ ਨੂੰ ਮਾਰ ਦਿੱਤਾ ਗਿਆ ਹੈ ਸਿੰਘਾਂ ਨੇ ਸੁਖਾ ਸਿੰਘ ਤੇ ਕੁੜੀ ਮਾਰਦਾ ਦੋਸ਼ ਲਾਇਆ ਤੇ ਉਸ ਦੇ ਲੰਗਰਾਂ ਵਿੱਚ ਵੜਨ ਤੇ ਪਾਬੰਦੀ ਲਾ ਦਿੱਤੀ ਉਸ ਦਾ ਭਾਂਡਾ ਖਾਲਸੇ ਨੇ ਵਖ ਕਰ ਦਿੱਤਾ ਇਹ ਖਾਲਸੇ ਦੀ ਰੀਤ ਹੈ ਕਿ ਨੜੀ ਮਾਰ ਤੇ ਕੁੜੀ ਮਾਰ ਨਾਲ ਕੋਈ ਮੇਲ ਮਿਲਾ ਨਹੀਂ ਰੱਖਣਾ ਉਹੀ ਸੁਖਾ ਸਿੰਘ ਜੋ ਦੀਵਾਨ ਵਿੱਚ ਮੂਰਲੀਆ ਸਫਾਂ ਵਿੱਚ ਬੈਠਦਾ ਸੀ ਉਸ ਨੂੰ ਦੀਵਾਨ ਵਿੱਚ ਸਭ ਤੋਂ ਪਿੱਛੇ ਦੂਰ ਕਰਕੇ ਬਿਠਾਉਂਦੇ ਸੁਖਾ ਸਿੰਘ ਤੋਂ ਸਾਰੀਆਂ ਸੇਵਾਵਾਂ ਖੋਹ ਲਈਆਂ ਤੇ ਉਹ ਜਥੇ ਵਿੱਚ ਹੁੰਦਾ ਹੋਇਆ ਵੀ ਇਕੱਲਾ ਰਹਿ ਗਿਆ ਇਹ ਫਿਕਰ ਉਸ ਨੂੰ ਅੰਦਰੋਂ ਅੰਦਰ ਖਾ ਰਿਹਾ ਸੀ ਕੁੜੀ ਮਾਰ ਦੇ ਦਾਗ ਨੇ ਉਸ ਦਾ ਸੁੱਖ ਚੈਨ ਖੋਹ ਲਿਆ ਸੀ ਸਾਰਾ ਦਿਨ ਖਿੜਿਆ ਰਹਿਣ ਵਾਲਾ ਚਿਹਰਾ ਮੁਰਝਾ ਗਿਆ ਸੀ ਸੁਖਾ ਸਿੰਘ ਨੇ ਬੋਲਣਾ ਬਿਲਕੁਲ ਬੰਦ ਕਰ ਦਿੱਤਾ ਸੀ ਉਸ ਨੂੰ ਵਿਸ਼ਵਾਸ ਸੀ ਕਿ ਮਹਾਰਾਜ ਆਪ ਹੀ ਕੋਈ ਵਿੱਦ ਬਣਾਉਣਗੇ ਤੇ ਖਾਲਸਾ ਪੰਥ ਮੂੜ ਉਸ ਤੇ ਤਰੋਠੇਗਾ ਤੇ ਉਸ ਨੂੰ ਗਲ ਨਾਲ ਲਾਏਗਾ ਤੇ ਅੱਜ ਉਹ ਦਿਨ ਆ ਗਿਆ ਸੀ ਸੁਖਾ ਸਿੰਘ ਨੇ ਗਿਲਜੇ ਦਾ ਸਿਰ ਲਾ ਕੇ ਖਾਲਸਾ ਪੰਥ ਦੀ ਰੱਖ ਵਿਖਾਈ ਸੀ ਤੇ ਆਪਣੇ ਲਈ ਪੰਥ ਦਾ ਗਵਾਚਿਆ ਹੋਇਆ ਭਰੋਸਾ ਮੂੜ ਹਾਸਲ ਕਰ ਲਿਆ ਸੀ ਬਾਬੇ ਦੇ ਇਹਨਾਂ ਬੋਲਾਂ ਨੇ ਹੁਣ ਸਾਡੇ ਚਿਹਰਿਆਂ ਤੇ ਮੁਸਕਰਾਹਟ ਲਿਆ ਆਂਦੀ ਸੀ